ਕੀ ਨਾਂ ਤੁਹਾਡਾ?
ਬੱਗਾ ਸਿੰਘ ਹੈ ਜੀ। ਹਾਂ, ਹੈਂਡੀਕੈਪਟ ਬੰਦਾ ਜੀ, ਦਿਹਾੜੀ ਕੋਈ ਆਉਂਦੀ ਨਹੀਂ ਗੀ। ਚਾਰ ਤਿੰਨ ਬੱਚੇ ਨੇ ਜੀ, ਘਰ ਵਾਲੀ ਦੇ ਕੈਂਸਰ ਹੈ ਜੀ। ਕੋਈ ਇਲਾਜ ਦਾ ਪ੍ਰਬੰਧ ਨਹੀਂ ਜੀ, ਦਵਾਈ 'ਚ ਗੁਜ਼ਾਰਾ ਜੀ ਕੋਈ ਦਿਹਾੜੀ ਲੈ ਜਾਂਦਾ, ਵਗ ਜਾਂਦੇ ਜੀ। ਨਹੀਂ ਤੁਹਾਨੂੰ ਪਤਾ ਹੀ ਹੈ ਜੀ। ਇਹਨਾਂ ਨੇ ਬਹੁਤ ਧੰਨਵਾਦ ਕੀਤਾ ਜੀ, ਰਾਸ਼ਨ ਦਿੱਤਾ ਇਹਨਾਂ ਨੇ ਸਾਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ।
ਸੈਕਿੰਡ, ਅਸੀਂ ਕੰਮ ਕਰਦੇ ਹਾਂ ਹਿਊਮੈਨੀਟੇਰੀਅਨ ਰਿਲੀਫ ਤੇ। ਕਿਤੇ ਵੀ ਕੋਈ ਪ੍ਰੋਬਲਮ ਆ ਜਾਏ, ਸਾਡੇ ਵੀਰ ਵੋਲੰਟੀਅਰਸ ਘੜੀਆਂ 'ਚ ਉੱਥੇ ਪਹੁੰਚ ਜਾਂਦੇ ਹਨ। ਪਿੱਛੇ ਜੇ ਸ਼ਿਲੋਂਗ ਕੇਸ ਹੋਇਆ, ਬੜੀ ਪ੍ਰੋਬਲਮ ਆਈ, ਸਭ ਤੋਂ ਪਹਿਲੇ ਯੂਨਾਈਟਿਡ ਸਿੱਖਸ ਉੱਥੇ ਪਹੁੰਚਿਆ ਤੇ ਪੂਰੀ ਤਨ ਮਨ ਧਨ ਸੇਵਾ ਦੇ ਨਾਲ ਜੋ ਵੀ ਉੱਥੇ ਪ੍ਰੋਬਲਮ ਸੀ, ਅੱਜ ਦੀ ਡੇਟ 'ਚ ਉਹ ਪ੍ਰੋਬਲਮ ਜਿਹੜੀ ਹੈ ਖਤਮ ਹੋ ਚੁੱਕੀ ਹੈ।
ਜਦੋਂ ਤੁਸੀਂ ਸੇਵਾ ਕਰਦੇ ਹੋ ਯੂਨਾਈਟਿਡ ਸਿੱਖਸ, ਉਦੋਂ ਮਿਹਨਤ ਤੁਸੀਂ ਕਰਦੇ ਹੋ ਤੇ ਸ਼ਾਨ ਸਾਡੇ ਸਾਰੇ ਸਿੱਖ ਕੌਮ ਦੀ ਵੱਧਦੀ ਹੈ।
ਇਹਨਾਂ ਦੇ ਘਰ ਵਾਲੇ 12 ਸਾਲ ਪਹਿਲੇ ਖੂਹੀ 'ਚ ਮਰ ਕੇ, ਖੂਹੀ 'ਚ ਆ ਕੇ ਉਹਨਾਂ ਦੀ ਜਾਨ ਚਲੀ ਗਈ ਸੀ। ਦੋ ਬੱਚੇ ਹੈ ਇਹਨਾਂ ਦੇ, ਬੜਾ ਔਖਾ ਉਹਦਾ ਪਾਲਣ ਪੋਸ਼ਣ ਕਰ ਰਹੇ ਹਨ ਬੀਬੀ ਜੀ। ਸਿਲਾਈ ਕਰਦੇ ਹਨ ਕਿਉਂਕਿ ਆਪ ਵੀ ਹੈਂਡੀਕੈਪ ਹਨ।
The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। The Khalas TV ਪਹੁੰਚਿਆ ਹੋਇਆ ਇਸ ਵਕਤ ਬਰਨਾਲੇ ਦੇ ਪਿੰਡ ਚੀਮਾ, ਜਿੱਥੇ ਕਿ ਯੂਨਾਈਟਿਡ ਸਿੱਖ ਜਥੇਬੰਦੀ ਵੱਲੋਂ ਪੰਜਾਬ ਦੇ ਬਹੁਤ ਸਾਰੇ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਮਹੀਨਾਵਾਰੀ ਰਾਸ਼ਨ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਜਿਹੜੇ ਸੇਵਾ ਨੂੰ ਇਹਨਾਂ ਨੇ ਦਾਲ ਰੋਟੀ ਪ੍ਰੋਜੈਕਟ ਦਾ ਨਾਮ ਦਿੱਤਾ। ਦਾਲ ਰੋਟੀ ਪ੍ਰੋਜੈਕਟ ਦੇ ਵਿੱਚ ਉਹਨਾਂ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਹਰ ਮਹੀਨੇ ਮੁਹੱਈਆ ਕਰਵਾਇਆ ਜਾਏਗਾ ਜਿਨ੍ਹਾਂ ਦੇ ਸਿਰ ਦੇ ਉੱਤੇ ਕੋਈ ਕਮਾਉਣ ਵਾਲਾ ਨਹੀਂ ਹੈ, ਜਿਨ੍ਹਾਂ ਕੋਲ ਕੋਈ ਜ਼ਮੀਨ ਨਹੀਂ ਹੈ, ਕੋਈ ਜਾਇਦਾਦ ਨਹੀਂ ਹੈ, ਜਿਹੜੇ ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਦਿਹਾੜੀ ਦੇ ਹੱਥਾਂ ਜਾਂ ਕਿਰਤ ਕਰਕੇ ਜਿਹੜੇ ਆ ਸ਼ਾਮ ਦੀ ਆਪਦੀ ਦਿਹਾੜੀ ਕਰਕੇ ਜਿਹੜਾ ਉਹ ਲੋਕਾਂ ਦੇ ਉਹਨਾਂ ਨੂੰ ਜਿਹੜਾ ਹਰ ਮਹੀਨੇ ਰਾਸ਼ਨ ਦੇਣਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ। ਦਾਲ ਰੋਟੀ ਪ੍ਰੋਜੈਕਟ ਦੇ ਅਧੀਨ ਜਿਹੜੇ ਪਰਿਵਾਰਾਂ ਨੂੰ ਰਾਸ਼ਨ ਦਿੱਤਾ, ਅਸੀਂ ਉਹਨਾਂ ਨਾਲ ਵੀ ਮਿਲਾਂਗੇ, ਯੂਨਾਈਟਿਡ ਸਿੱਖ ਦੇ ਸੇਵਾਦਾਰਾਂ ਨੂੰ ਮਿਲਾਂਗੇ ਵੀ ਇਹਨਾਂ ਨੇ ਕਿਸ ਤਰ੍ਹਾਂ ਜਿਹੜੀ ਆ ਉਹ ਚੋਣ ਕੀਤੀ, ਕਿੰਨੇ ਪਿੰਡਾਂ ਦੇ ਵਿੱਚੋਂ ਕਿੰਨੇ ਪਰਿਵਾਰ ਕੱਢੇ ਗਏ।
ਹੈਲੋ।
ਕੀ ਨਾਂ ਤੁਹਾਡਾ ਜੀ?
ਕੁਲਵਿੰਦਰ ਕੌਰ ਜੀ।
ਕੀ ਤੁਹਾਡੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਮੇਰੇ ਪਰਿਵਾਰ ਦਾ ਜੀ ਕਮਾਉਣ ਵਾਲਾ ਇੱਕੋ ਹੀ ਸੀਗਾ ਜੀ, ਉਹਨਾਂ ਦੀ ਡੈਥ ਹੋ ਗਈ। ਇੱਕ ਬੇਟਾ ਗਾ ਜੀ, ਇੱਕ ਬੇਟੀ ਆ। ਬਸ ਟਾਈਮ ਪਾਸ ਕਰਦੇ ਆ ਜੀ, ਤੁਹਾਡੇ ਵਰਗੇ ਭੈਣ ਭਾਈ ਸਹਾਰਾ ਲਾਉਂਦੇ ਨੇ ਜੀ। ਪਿੰਡ ਮੰਗ ਕੇ ਬਹੁਤ ਲਾਤਾ ਸੀਗਾ ਜੀ ਅਸੀਂ ਤਾਂ, ਵੀ ਉਹਨਾਂ ਦਾ ਇਲਾਜ ਨਹੀਂ ਹੋਇਆ ਜੀ। ਇਹ ਤਾਂ 2 ਸਾਲ ਚੱਕ ਕੇ ਤੁਰੇ ਫਿਰਦੇ ਰਹੇ ਆ ਜੀ। ਧੰਨਵਾਦ ਵੀਰ ਜੀ ਇਹਨਾਂ ਨੇ, ਜਿਨ੍ਹਾਂ ਨੇ ਸਾਨੂੰ ਰਾਸ਼ਨ ਦਿੱਤਾ ਜੀ।
ਹਾਂਜੀ, ਮੈਂ ਬਾਹਲੀ ਔਖੀ ਹਾਂ ਜੀ। ਮੈਂ ਬਹੁਤ ਗੁਜ਼ਾਰਾ ਮਸਾਂ ਕਰਦੀ। ਮੇਰਾ ਪੁੱਤ ਵੱਜੋ ਬੱਤਾ ਤੁਰ ਨਹੀਂ ਸਕਦਾ ਅਤੇ ਮੇਰੇ ਘਰੇ ਕੋਈ ਨਹੀਂ ਅੱਜ ਕਮਾਉਣ ਵਾਲਾ। ਮੈਂ ਬਹੁਤ ਔਖੀ ਹਾਂ ਅਤੇ ਅੱਜ ਮੈਂ ਮੇਰੀਆਂ ਤਿੰਨ ਧੀਆਂ, ਇੱਕ ਮੇਰੀ ਧੀ ਘਰੇ ਬੈਠੀ ਹੈ, ਉਹਨੂੰ ਅੱਜ ਲਿਜਾ ਨਹੀਂ ਸਕਦੇ ਵੀ ਮੈਂ ਉਹਨੂੰ 2 ਸਾਲ ਹੋ ਗਏ ਘਰੇ ਬੈਠੀ ਨੂੰ ਅਤੇ ਮੈਂ ਬਹੁਤ ਔਖੀ ਹਾਂ। ਲੋਕਾਂ ਦਾ ਗੋਹਾ ਕੂੜਾ ਸੁੱਟ ਕੇ ਮੈਂ ਜਵਾਕ ਪਾਲੇ ਆ। 5 ਸਾਲ ਹੋ ਗਏ ਮੇਰੇ ਘਰ ਵਾਲੇ ਮੁੱਕੇ ਨੂੰ।
ਸ਼ਾਬਾਸ਼ ਪੁੱਤ ਤੁਹਾਡੇ। ਹਾਂ, ਖਾ ਲੈਣੇ। ਹੁਣ ਕੰਮ ਵੀ ਨਹੀਂ ਹੁੰਦਾ, ਗੋਹਾ ਕੂੜਾ ਵੀ ਨਹੀਂ ਹੁੰਦਾ ਪੁੱਤ ਮੈਥੋਂ ਹੁਣ।
ਹਾਂਜੀ, ਇਹ ਜਿਹੜਾ ਯੂਨਾਈਟਿਡ ਸਿੱਖ ਨੇ ਦਾਲ ਰੋਟੀ ਪ੍ਰੋਜੈਕਟ ਸ਼ੁਰੂ ਕੀਤਾ, ਇਹ ਕਿਸ ਤਰ੍ਹਾਂ ਤੁਸੀਂ ਕਿੰਨੇ ਪਰਿਵਾਰ ਚੁਣੇ ਆ ਤੇ ਕਿੰਨਾ ਸਮਾਂ ਜਿਹੜਾ ਤੁਸੀਂ ਲਗਾਤਾਰ ਇਹਨਾਂ ਪਰਿਵਾਰਾਂ ਨੂੰ ਰਾਸ਼ਨ ਦਿਓਗੇ?
ਪਹਿਲਾਂ ਅਸੀਂ ਇਹ ਕਵਾਂਗੇ, ਜਦੋਂ ਇੱਕ ਸਟੇਟ ਪੂਰੇ ਹਿੰਦੁਸਤਾਨ ਦੀ ਰੋਟੀ ਦਾ ਪ੍ਰਬੰਧ ਕਰਦਾ ਹੈ, ਜਿਹਨੂੰ ਬ੍ਰੈਡ ਬਾਸਕਟ ਅੰਗਰੇਜ਼ੀ 'ਚ ਕਹੀਦਾ ਹੈ, ਜਦੋਂ ਉਹਨਾਂ ਦੇ ਜ਼ਿਮੀਂਦਾਰਾਂ ਨੂੰ ਲੋੜ ਪਵੇ, ਉਹ ਰੋਟੀ ਉਹਨਾਂ ਨੂੰ ਕੌਣ ਪਹੁੰਚਾਵੇ? ਜਦੋਂ ਯੂਨਾਈਟਿਡ ਸਿੱਖਸ ਦੇ ਸੇਵਾਦਾਰ ਬਰਨਾਲਾ ਤੇ ਸੰਗਰੂਰ ਡਿਸਟ੍ਰਿਕਟ ਵਿੱਚ 40 ਪਿੰਡਾਂ ਵਿੱਚ ਗਏ ਸਾਡੇ ਸਰਵੇ ਕਰਨ ਨੂੰ, ਸਾਡੇ ਕੋਲ 100 ਪਰਿਵਾਰਾਂ ਦਾ ਪਤਾ ਲੱਗਾ ਜਿਨ੍ਹਾਂ ਦੀ ਉਸ ਦਿਨ ਦੀ ਰੋਟੀ ਦੀ ਪ੍ਰੋਬਲਮ ਸੀ। ਰੋਟੀ ਮੇਜ਼ ਤੇ ਡਾਹੁਣੀ ਤੇ ਤੁਸੀਂ ਹੋਵੋ ਜ਼ਿਮੀਂਦਾਰਾਂ, ਤੇ ਮਤਲਬ ਵੀ ਅਸੀਂ ਪੂਰੇ ਹਿੰਦੁਸਤਾਨ ਨੂੰ ਅਸੀਂ ਰੋਟੀ ਦੇ ਰਹੇ ਹਾਂ, ਪਰ ਸਾਡੇ ਪਿੰਡਾਂ ਵਿੱਚ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਰੋਟੀ ਦੀ ਲੋੜ ਹੈ। ਸੋ ਅਸੀਂ ਦਾਲ ਰੋਟੀ ਦਾ ਪ੍ਰੋਜੈਕਟ ਸ਼ੁਰੂ ਕੀਤਾ ਹੈ ਕਿ ਕੋਈ ਪਿੰਡ ਵਿੱਚ ਪਰਿਵਾਰ ਨਾ ਹੋਵੇ, ਸਾਡੀ ਆਸ ਹੈ। ਅਸੀਂ ਹੁਣ 40 ਪਿੰਡਾਂ ਵਿੱਚ ਗਏ ਨੇ, ਅੱਜ 79 80 ਤੋਂ ਘੱਟ ਇੱਕ ਪਰਿਵਾਰਾਂ ਨੂੰ ਰਾਸ਼ਨ ਦੇ ਰਹੇ ਹਾਂ ਤੇ ਹਰ ਮਹੀਨੇ ਇਹਨਾਂ ਨੂੰ ਰਾਸ਼ਨ ਦਾ ਪ੍ਰਬੰਧ ਕਰਾਂਗੇ। ਹੋਰ ਆਸ ਹੈ ਕਿ ਜਿਸ ਤੁਸੀਂ ਸਾਡੇ ਨਾਲ ਜੁੜੋਗੇ ਵੀ ਪਿੰਡ ਵਿੱਚ ਕੋਈ ਨਾ ਰਹਿ ਜਾਵੇ ਜਿਹੜਾ ਉਸ ਦਿਨ ਭੁੱਖਾ ਹੈ, ਜਦੋਂ ਉਸ ਪਿੰਡ ਨੇ ਪੂਰੇ ਇਸ ਦੇਸ਼ ਨੂੰ ਰੋਟੀ ਦਿੱਤੀ ਹੈ।
ਕੀ ਤੁਸੀਂ ਇਹ ਪ੍ਰੋਜੈਕਟ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਦੋ ਜ਼ਿਲ੍ਹੇ ਤੁਸੀਂ ਕਵਰ ਕੀਤੇ ਆ, ਸੰਗਰੂਰ ਤੇ ਬਰਨਾਲਾ, ਪਰ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਇਲਾਕੇ ਨੇ, ਮਾਲਵੇ ਦੇ ਵਿੱਚ ਵੀ ਬੜੀ ਗਰੀਬੀ ਵੀ ਆ, ਲੋਕ ਆਤਮ ਹੱਤਿਆ ਵੀ ਕਿਸਾਨ ਵੀ ਕਰ ਰਹੇ ਆ, ਕੈਂਸਰ ਵੀ ਆ, ਉਹਨਾਂ ਲੈ ਕੇ ਵੀ ਤੁਸੀਂ ਜਾਣਾ ਚਾਹ ਰਹੇ ਹੋ?
ਕਿਉਂਕਿ ਬਾਰ-ਬਾਰ ਜਦੋਂ ਅਸੀਂ ਫਾਰਮਰ ਸੁਸਾਈਡ, ਜਿਹੜਾ ਆਤਮਘਾਤ ਕਰ ਲੈਂਦੇ ਨੇ, ਤੇ ਉਹਨਾਂ ਦੇ ਵਿਧਵਾਵਾਂ ਦੇ ਵੀ ਅਸੀਂ 170 ਪੈਨਸ਼ਨਾਂ ਦਿੰਦੇ ਨੇ ਅੱਜ, ਹੈ ਨਾ, 2010 ਤੋਂ ਲੈ ਕੇ ਅੱਜ ਤੱਕ 170 ਪੈਨਸ਼ਨਾਂ ਦੇ ਰਹੇ ਹਾਂ। ਜਦੋਂ ਅਸੀਂ ਪਰਿਵਾਰਾਂ ਦੇ ਪੈਨਸ਼ਨਾਂ ਦੇ ਦਾਨ ਕਿਸੇ ਤੋਂ ਮੰਗਣ ਜਾਂਦੇ ਸੀ, ਉਹ ਕਹਿੰਦੇ ਤੁਸੀਂ ਉਹਨਾਂ ਨੂੰ ਉਦੋਂ ਮਦਦ ਕਹੋ ਜਦੋਂ ਅਜੇ ਉਹਨਾਂ ਨੇ ਆਤਮਘਾਤ ਨਾ ਕੀਤਾ ਹੋਵੇ। ਸੋ ਅੱਜ ਦਾ ਜਿਹੜਾ ਉਪਰਾਲਾ ਹੈ ਦਾਲ ਰੋਟੀ ਦਾ, ਅਸੀਂ ਰੋਟੀ ਪਹੁੰਚਾਈਏ ਵੀ ਐਸੇ ਲੈਵਲ ਤੇ ਨਾ ਆ ਜਾਣ ਵੀ ਉਹਨਾਂ ਨੂੰ ਡੈਸਪਰੇਸ਼ਨ ਵਿੱਚ ਐਸਾ ਲੱਗੇ ਵੀ ਅਸੀਂ ਤਾਂ ਰੋਟੀ ਜੋਗੇ ਵੀ ਨਹੀਂ ਹਾਂ ਤੇ ਅਸੀਂ ਕਾਹਦੇ ਜੋਗੇ ਹਾਂ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ 22 ਸਟੇਟ ਡਿਸਟ੍ਰਿਕਟਸ ਹੈ ਨਾ ਪੰਜਾਬ ਦੇ, ਤੇ ਇਹ ਅਸੀਂ ਕਹਿ ਲਓ ਦੋ ਡਿਸਟ੍ਰਿਕਟਸ ਵਿੱਚ ਅਸੀਂ 80 ਪਰਿਵਾਰ ਲੱਭੇ ਨੇ, ਮੈਂ ਕਹਾਂਗੀ 100 ਲੱਭੇ ਸਨ, 80 ਨੂੰ ਅੱਜ ਦੇ ਰਹੇ ਹਾਂ। ਸੋ ਇਸ ਤਰ੍ਹਾਂ ਹਰ ਇੱਕ ਡਿਸਟ੍ਰਿਕਟ ਵਿੱਚ ਹੋਏਗਾ, ਹਰ ਇੱਕ ਪਿੰਡ ਵਿੱਚ ਇੱਕ ਪਰਿਵਾਰ ਹੋਏਗਾ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ unitedsikhs.org, ਸਾਡੇ ਫੇਸਬੁੱਕ ਤੇ ਜਾ ਕੇ ਸਾਨੂੰ ਕਮੈਂਟ ਜਾਂ ਆਪਣੇ ਲਾਈਕ ਲਾ ਕੇ ਸਾਨੂੰ ਦੱਸੋ ਵੀ ਅਸੀਂ ਕੀ ਕਰ ਸਕਦੇ ਹਾਂ ਤੁਹਾਡੇ ਪਿੰਡ ਵਿੱਚ। ਸਾਡਾ ਸ਼ਰਤ ਇਹੀ ਹੋਏਗੀ, ਉਸ ਪਰਿਵਾਰ ਨੂੰ ਖਾਣ ਵਿੱਚ ਦਿੱਕਤ ਆ ਰਹੀ ਹੈ, ਮੁਸ਼ਕਲ ਆ ਰਹੀ ਹੈ, ਪੜ੍ਹਾਈ ਦੀ ਸਾਡਾ ਵੱਖਰਾ ਪ੍ਰੋਗਰਾਮ ਹੈ, ਹੋਰ ਕੁਝ ਕਰਨ ਦਾ ਵੱਖਰਾ ਪ੍ਰੋਗਰਾਮ। ਇਹ ਉਹ ਹੈ ਵੀ ਜਿੱਥੇ ਰੋਟੀ ਨਾ ਪਹੁੰਚ ਸਕੇ ਤੇ ਅੰਨਦਾਤਾ ਜਿਹੜਾ ਹੈ ਉਸ ਦੇ ਪਰਿਵਾਰਾਂ ਨੂੰ ਅਸੀਂ ਕੁਝ ਕਰ ਸਕੀਏ। ਸੋ ਮੈਂ ਦਾਨੀ ਸਿੰਘਾਂ, ਵੀਰਾਂ, ਕੌਰ ਭੈਣਾਂ ਨੂੰ ਕਹਿੰਦੀ ਹਾਂ ਵੀ ਆਪਾਂ ਬਹੁਤ ਤਰਕ ਨਾ ਕਰੀਏ ਵੀ ਕਿੱਥੇ ਹੋਣਗੇ ਐਸੇ ਪਰਿਵਾਰ। ਅੱਜ ਤੁਸੀਂ ਵੇਖ ਲਓਗੇ, ਅੱਜ ਦੇ ਪ੍ਰੋਗਰਾਮ ਵਿੱਚ ਤੁਸੀਂ ਵੇਖੋਗੇ ਵੀ ਉਹ ਪਰਿਵਾਰ ਨੇ ਜਿਹੜੇ ਚੰਗੇ ਪਰਿਵਾਰਾਂ ਵਿੱਚੋਂ ਆਏ ਹੋਏ ਸਨ, ਪਰ ਹਾਲਾਤ ਜਿਹੜੇ ਫਾਰਮਿੰਗ ਇਕਨੋਮੀ ਦੀ ਹੈ ਪੰਜਾਬ ਵਿੱਚ ਤੇ ਪੂਰੀ ਦੁਨੀਆ ਵਿੱਚ ਤੇ ਪੂਰੀ ਇੰਡੀਆ ਵਿੱਚ, ਵੀ ਪ੍ਰਾਈਸਸ ਠੀਕ ਨਹੀਂ ਹੈ ਉਹਨਾਂ ਦੇ ਜਿਹੜੇ ਮੁੱਲ ਨੇ ਆਪਣੇ ਅੰਨ ਦਾ, ਤੇ ਉਸੇ ਤਰ੍ਹਾਂ ਜੋ ਕਰਜ਼ਾ ਹੋ ਜਾਂਦਾ ਹੈ ਕਿਉਂਕਿ ਲੋਨ ਸ਼ਾਰਕਸ ਵੱਡੇ ਵੱਡੇ ਇੰਟਰਸਟ ਰੇਟਸ ਦੇ ਕੇ ਇਹਨਾਂ ਨੂੰ ਦਵਾਈਆਂ ਲੈਣੀਆਂ ਪੈਂਦੀਆਂ ਜਿਹੜੀ ਅਸੀਂ ਖਾ ਕੇ ਮਰ ਰਹੇ ਹਾਂ। ਸੋ ਇਹ ਹਾਲਾਤ ਜਿੰਨਾ ਚਿਰ ਨਹੀਂ ਬਦਲਦੇ, ਅਸੀਂ ਰੋਟੀ ਤਾਂ ਪਚਾਈਏ।
ਇਹ ਸਨ ਯੂਨਾਈਟਿਡ ਸਿੱਖ ਦੇ ਮਜਿੰਦਰਪਾਲ ਕੌਰ, ਜਿਨ੍ਹਾਂ ਨੇ ਸਾਨੂੰ ਦਾਲ ਰੋਟੀ ਪ੍ਰੋਜੈਕਟ ਬਾਰੇ ਬੜੀ ਵਿਸਥਾਰ ਦੇ ਨਾਲ ਦੱਸਿਆ। ਸੋ ਯੂਨਾਈਟਿਡ ਸਿੱਖ ਜਥੇਬੰਦੀ ਨੇ ਕਿਸ ਤਰ੍ਹਾਂ ਜਿਹੜਾ ਪੰਜਾਬ ਦੇ ਦੋ ਜ਼ਿਲ੍ਹੇ ਬਰਨਾਲਾ ਤੇ ਸੰਗਰੂਰ ਦੇ ਵਿੱਚ ਸਰਵੇ ਕੀਤਾ, ਉਸ ਤੋਂ ਬਾਅਦ 79 ਜਿਹੜੇ ਪਰਿਵਾਰ ਆ ਉਹਨਾਂ ਨੂੰ ਜਿਹੜਾ ਮਹੀਨੇਵਾਰ ਰਾਸ਼ਨ ਦੀ ਜਿਹੜੀ ਉਹ ਜ਼ਿੰਮੇਵਾਰੀ ਚੁੱਕੀ ਆ। ਪਰਿਵਾਰ ਬਹੁਤ ਖੁਸ਼ ਨੇ ਇਸ ਤਰ੍ਹਾਂ ਦੇ ਹਾਲਾਤਾਂ ਤੋਂ। ਸੋ ਅਸੀਂ Khalas TV ਵੱਲੋਂ ਵੀ ਜਿਹੜਾ ਇਸ ਕੰਮ ਦੀ ਸ਼ਲਾਘਾ ਕਰਦੇ ਹਾਂ ਤੇ ਪੰਜਾਬ ਦੇ ਭਲੇ ਦੇ ਵਾਸਤੇ ਇਸ ਤਰ੍ਹਾਂ ਜਿਹੜਾ ਹੋਰ ਵੀ ਸੰਸਥਾਵਾਂ ਕੰਮ ਕਰ ਰਹੀਆਂ, ਉਹਨਾਂ ਨੂੰ ਜਿਹੜਾ ਅੱਗੇ ਵੱਧ ਕੇ ਪੰਜਾਬ ਦੀ ਚੜ੍ਹਦੀ ਕਲਾ ਦੇ ਵਾਸਤੇ ਕੰਮ ਕਰਨੇ ਚਾਹੀਦੇ। ਕੈਮਰਾਮੈਨ ਨਵਕੀਰਤ ਨਾਲ ਜਸਵੀਰ ਸਿੰਘ ਦਾ Khalas TV, ਸ੍ਰੀ ਮੁਕਤਸਰ ਸਾਹਿਬ।